ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ, ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਚਿਨਾਰ ਬ੍ਰਾਂਡ ਦੇ ਰਹਿਣਗੇ ਜੀ, ਟੈਬੀ ਲਾਈਨਿੰਗ ਦੇ ਸੂਟ ਨੇ। ਮੋਸਟਲੀ ਭੈਣਾਂ ਡਿਮਾਂਡ ਕਰਦੀਆਂ ਨੇ ਜੀ ਟੈਬੀ ਲਾਈਨਿੰਗ ਸਟੱਫ ਦੀਆਂ, ਤੇ ਉਹ ਨਾ ਜਿਵੇਂ ਹਨਾ ਟੈਬੀ ਲਾਈਨਿੰਗ ਸਟੱਫ ਆ ਗਿਆ, ਇਹ ਆਪਾਂ ਨੂੰ ਕਮੈਂਟ ਵੀ ਆਏ ਹੋਏ ਨੇ ਸ਼ਾਰਟ ਵੀਡੀਓ ਤੇ, ਸਾਡੇ ਤਾਂ ਜੀ 7-800 ਦਾ ਮਿਲਦਾ, ਤੁਸੀਂ ਸਾਨੂੰ ਸੇਮ ਬ੍ਰਾਂਡ ਦਾ ਜੀ, ਚਿਨਾਰ ਬ੍ਰਾਂਡ ਦਾ ਇਹ ਟੈਬੀ ਲਾਈਨਿੰਗ ਦੇ ਸੂਟ ਦੀ ਮੈਚਿੰਗ ਦਿਖਾ ਰਹੇ ਆ, ਚਿਨਾਰ ਬ੍ਰਾਂਡ ਦੀ ਲਿਆ ਕੇ ਦਿਖਾ ਦਿਓ। 7-800 ਕੀ, ਮੈਂ 1000 ਤੱਕ ਲੈ ਲੂੰਗੀ ਤੁਹਾਡੇ ਤੋਂ, ਚਾਹੇ 10 ਦੇ 20 ਪੀਸ ਲਿਆ ਦਿਓ। ਪਰ ਉਹੀ ਗੱਲ ਹੈ ਹਨਾ, ਜਿਵੇਂ ਦੀ ਮਤਲਬ ਕੰਪਨੀ ਦੇ ਅੱਡੋ ਅੱਡ ਬ੍ਰਾਂਡ ਦੇ ਪ੍ਰਾਈਸ ਨੇ, ਉਵੇਂ ਦਾ ਹੀ ਆਪਾਂ ਸੇਲ ਕਰਦੇ ਹਾਂ। ਇਹ ਤਾਂ ਹੈ ਨਹੀਂ ਕੋਈ ਆਪਾਂ ਦੇਸੀ ਕੱਪੜਾ ਚੱਕ ਕੇ ਜਾਂ ਕੋਈ ਏਕੇ ਦਾ ਚੱਕ ਕੇ ਆਪਾਂ ਟਿਸਟਾ ਵਾਲੇ ਰੇਟ ਦੇ ਦਾਂਗੇ, ਇਹ ਗੱਲ ਨਹੀਂ ਹੁੰਦੀ ਜੀ। ਜਿਹੇ ਜਿਹਾ ਹਨਾ ਕੱਪੜਾ ਹੋਊਗਾ, ਜਿਹੇ ਜਿਹਾ ਬ੍ਰਾਂਡ ਹੋਊਗਾ, ਉਸ ਅਕੋਰਡਿੰਗ ਪ੍ਰਾਈਸ ਹੋਣਗੇ। ਪ੍ਰਾਈਸ ਵੀ ਇਹਨਾਂ ਦੇ ਫਿਕਸ ਹੁੰਦੇ ਨੇ ਜੀ, ਜਿਹੜਾ ਬਾਜ਼ਾਰ 'ਚ ਪ੍ਰਾਈਸ ਹੁੰਦਾ। ਜਿਵੇਂ ਬਾਜ਼ਾਰ 'ਚ ਮਿਲ ਰਿਹਾ ਜੀ 1500 ਦਾ ਆਮ ਸੂਟ ਮਿਲ ਰਿਹਾ ਉਹ, ਤੇ ਉਹ ਵੀ ਆਪਣਾ ਵੀ ਪ੍ਰਾਈਸ ਸੇਮ ਹੋਊਗਾ, ਪਰ ਇਹ ਨਹੀਂ ਹੈਗਾ ਵੀ ਆਪਾਂ ਉਹ ਤੋਂ ਵੀ ਵੱਧ ਕੇ ਸੇਲ ਕਰ ਲਾਂਗੇ। ਆਪਾਂ ਨੂੰ ਫਾਇਦਾ ਕਿੱਥੇ ਹੁੰਦਾ ਜੀ, ਉਹ ਆਪਾਂ ਨੂੰ 100 ਰੁਪਇਆ ਘੱਟ ਕੇ ਦੇ ਦਿੰਦੇ ਨੇ, ਬਸ ਉਹ ਆਪਣਾ ਮਾਰਜਨ ਹੁੰਦਾ। ਇਹ ਗੱਲ ਹੋ ਜਾਂਦੀ ਹੈ ਜੀ। ਇਹ ਨਹੀਂ ਹੈਗਾ ਵੀ ਆਪਾਂ ਬਾਜ਼ਾਰ ਨਾਲੋਂ ਵੀ 2-300 ਵਧਾ ਕੇ ਦੇ ਰਹੇ ਹਾਂ, ਉਹਨਾਂ ਤੋਂ ਵੀ 1500 ਲੈ ਰਹੇ ਆ, ਤੁਸੀਂ ਵੀ 1500 ਦਾ ਖਰੀਦ ਰਹੇ ਹੋ, ਅਸੀਂ ਗਾਹਾਂ 1800 ਦਾ। ਐਵੇਂ ਨਾ ਤਾਂ ਸਾਡਾ ਕੰਮ ਚੱਲਣਾ। ਜੇ ਅਸੀਂ ਐਵੇਂ ਕਰਦੇ ਹੁੰਦੇ ਤਾਂ ਅਸੀਂ ਇੱਥੇ ਤੱਕ ਨਹੀਂ ਸੀ ਆਉਣਾ। ਬਾਜ਼ਾਰ ਸਾਡੇ ਰੇਟ ਬਾਜ਼ਾਰ ਵਾਲੇ ਰਹਿਣਗੇ, 150 ਘੱਟ ਹੋ ਸਕਦਾ ਪਰ ਵੱਧ ਨਹੀਂ ਹੋਊਗਾ। ਇਹਦੇ ਨਾਲ ਜਿਹੜਾ ਹਨਾ ਕਸਟਮਰ ਆ ਉਹ ਖਰਾਬ ਹੁੰਦਾ ਜੇ ਵਧਾ ਕੇ ਵੇਚਾਂਗੇ। ਅਸੀਂ ਵੀ ਹਨਾ ਪਤਾ ਕਰਕੇ ਰੱਖਦੇ ਹਾਂ ਬਾਜ਼ਾਰ 'ਚ ਰੇਟ ਕੀ ਹੈ, ਸੇਮ ਪ੍ਰਾਈਸ ਤੇ ਹੀ ਆਪਾਂ ਸੇਲ ਕਰਦੇ ਹਾਂ। ਜਿਹੜਾ 150 ਸਾਨੂੰ ਘੱਟ ਕੇ ਮਿਲਿਆ ਹੁੰਦਾ, ਉਹ ਸਾਡਾ ਮਾਰਜਨ ਹੋ ਜਾਂਦਾ। ਅੱਗੇ ਟੈਬੀ ਲਾਈਨਿੰਗ ਦੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ, ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਮੈਚਿੰਗ ਸੂਟ ਰਹਿਣਗੇ ਜੀ ਇਹ। ਇਹ ਦੇਖੋ ਤੁਸੀਂ, ਟੈਬੀ ਲਾਈਨਿੰਗ ਜਿਵੇਂ ਬਹੁਤ ਹੀ ਜ਼ਿਆਦਾ ਲਾਈਟ weight stuff ਹੁੰਦਾ। ਅਕਸਰ ਭੈਣਾਂ ਦੀ ਡਿਮਾਂਡ ਹੁੰਦੀ ਹੈ ਟੈਬੀ ਲਾਈਨਿੰਗ ਸਟੱਫ, ਜਿਵੇਂ ਹਨਾ ਕੰਫਰਟੇਬਲ ਵੀ ਬਹੁਤ ਹੈ, ਗਰਮੀਆਂ 'ਚ ਪਹਿਨੋਗੇ ਜੀ। ਇਹਦੇ ਨਾਲ ਗ੍ਰੇ ਕਲਰ ਦੀ ਮੈਚਿੰਗ ਆਊਗੀ ਜੀ। ਬਹੁਤ ਪਿਆਰਾ ਜਿਹਾ ਬਣੂਗਾ ਇਹ ਸੂਟ ਜਦ ਤੁਸੀਂ ਡਿਜ਼ਾਈਨ ਕਰਾਉਂਗੇ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਇਹਦੇ ਵਿੱਚ, ਇੱਕ ਤੋਂ ਇੱਕ ਵੱਧ ਕੇ ਪ੍ਰਿੰਟ ਨੇ ਜੀ, ਸਾਰੇ ਹੀ ਵਧੀਆ ਬ੍ਰਾਂਡ ਦੇ ਸੂਟ ਰਹਿਣਗੇ ਜੀ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਲਾਈਟ ਗ੍ਰੀਨ ਕਲਰ ਦਾ ਜਿਹੜਾ ਇਹਦਾ ਹੈਗਾ ਬੇਸ, ਇਸ ਕਲਰ ਦੀ ਬਾਟਮ, ਬੇਸ ਕਲਰ ਦੀ ਹੀ ਬਾਟਮ ਆਊਗੀ ਇਸ 'ਚ। ਬਾਕੀ ਇਹ 'ਚ ਕਲਰ ਦੇਖੋ ਤੁਸੀਂ, ਜਿਹਦੇ ਨਾਲ ਟਾਈ ਡਾਈ ਦੁਪੱਟਾ ਕਰਵਾਉਂਗੇ, ਬਹੁਤ ਪਿਆਰਾ ਬਣਨ ਵਾਲਾ ਜੀ। ਲਾਈਟ ਲਾਈਟ ਜੇ ਕਲਰ ਤੁਸੀਂ ਲਵਾ ਸਕਦੇ ਹੋ। ਸਕਰੀਨ ਤੇ ਪ੍ਰਾਈਸ ਸ਼ੋ ਹੋ ਰਿਹਾ ਜੀ ਇਹਨਾਂ ਦਾ 1500, 1500 ਦਾ ਤੁਹਾਨੂੰ ਇਹ ਸੂਟ ਮਿਲੂਗਾ ਜੀ। ਮੈਚਿੰਗ ਸੂਟ ਰਹੂਗਾ, ਚਿਨਾਰ ਬ੍ਰਾਂਡ ਦਾ ਰਹੂਗਾ ਜੀ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਹੋਰ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਇਹ ਵੀ ਬਹੁਤ ਪਿਆਰਾ ਜੀ, ਔਰੇਂਜ ਪੀਚ ਕਲਰ ਆ ਗਿਆ ਜੀ ਇਹਦਾ। ਇਹ ਦੇਖੋ ਤੁਸੀਂ, ਔਰੇਂਜ ਪੀਚ ਕਲਰ।
ਬਹੁਤ ਪਿਆਰਾ ਜੀ। ਤੇ ਇਹਦੇ ਨਾਲ ਬੇਸ ਕਲਰ ਦੀ ਹੀ ਬਾਟਮ ਰਹੂਗੀ। ਜੇ ਤੁਸੀਂ ਸਾਡੇ ਕੋਲੋਂ ਆਲ ਓਵਰ ਸੂਟ ਬਾਈ ਕਰਨਾ ਹੁੰਦਾ, ਤੁਸੀਂ ਇੱਕ ਵਾਰ ਸਾਨੂੰ ਮੈਸੇਜ ਕਰ ਲਿਆ ਕਰੋ ਵੀ ਸਾਨੂੰ ਆਲ ਓਵਰ ਸੂਟ ਚਾਹੀਦਾ, ਤਾਂ ਅਸੀਂ ਤੁਹਾਡੇ ਲਈ ਹੈ ਨਾ ਕੋਸ਼ਿਸ਼ ਕਰਾਂਗੇ ਵੀ ਜੇ ਉਹ ਤਾਂ ਸਾਨੂੰ ਆਲ ਓਵਰ ਮਿਲਦਾ ਹੋਇਆ ਤਾਂ ਆਲ ਓਵਰ ਲੈ ਕੇ ਦਵਾਂਗੇ। ਜੇ ਅਸੀਂ ਤੁਹਾਨੂੰ ਕੋਈ ਆਲ ਓਵਰ ਸੂਟ ਦਿਖਾਉਂਦੇ ਆ, ਜੇ ਤੁਹਾਨੂੰ ਉਹ ਮੈਚਿੰਗ 'ਚ ਚਾਹੀਦਾ, ਤਾਂ ਅਸੀਂ ਹੈ ਨਾ ਮੈਚਿੰਗ ਵੀ ਤੁਹਾਨੂੰ ਬਣਾ ਕੇ ਦਵਾਂਗੇ। ਅੱਗੇ ਜੀ, ਆਹ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਇਹ ਪ੍ਰਿੰਟ ਵੈਸੇ ਮੇਰਾ ਸੇਲ ਕਰਨ ਨੂੰ ਜੀ ਨਹੀਂ ਕਰ ਰਿਹਾ, ਮੈਨੂੰ ਐ ਮੈਂ ਆਪ ਹੀ ਬਣਾ ਕੇ ਪਾ ਲਾਂ। ਇਹ ਦੇਖੋ, ਜਿਵੇਂ ਪਾਣੀ 'ਚ ਨਹੀਂ ਕਮਲ ਦੇ ਫੁੱਲ ਹੁੰਦੇ, ਐਵੇਂ ਦੀ ਲੁੱਕ ਆ ਰਹੀ ਹੈ ਸੂਟ ਦੀ। ਪੂਰਾ ਖੋਲ ਕੇ ਦਿਖਾਉਣੀ ਆ ਤੁਹਾਨੂੰ। ਇਹ ਮੈਂ 10 ਮੀਟਰ ਇਕੱਠਾ ਲੈ ਲਿਆ ਸੀ ਜੀ। ਇਹ ਦੇਖੋ ਤੁਸੀਂ, ਕਾਫੀ ਸੂਟ ਬਣ ਜਾਣਗੇ ਇਹ 'ਚ। ਬਾਕੀ ਇਹਨਾਂ ਨਾਲ ਟਾਈ ਡਾਈ ਦੁਪੱਟੇ ਕਰਵਾਓ, ਚਾਹੇ ਪਲੇਨ ਦੁਪੱਟੇ ਕਰਵਾਓ, ਟੈਬੀ ਲਾਈਨਿੰਗ ਦਾ ਦੁਪੱਟਾ ਵਿਦ ਡਾਈ ਤੁਹਾਨੂੰ 500 ਚ ਪੈ ਜਾਊਗਾ ਜੀ, ਪਿਓਰ ਟੈਬੀ ਲਾਈਨਿੰਗ। ਹੁਣ ਇੱਥੇ ਕਹਿਣਗੇ ਜੀ ਇੰਨਾ ਮਹਿੰਗਾ, ਪਿਓਰ ਟੈਬੀ ਲਾਈਨਿੰਗ ਹੋਊਗਾ ਜੀ, 350 ਦਾ ਦੁਪੱਟਾ ਹੋਊਗਾ, ਬਾਕੀ ਉਹ 'ਚ ਹਨਾ ਡਾਈ ਵਗੈਰਾ ਕਰਵਾ ਕੇ 500 ਤੱਕ ਜਾਊਗਾ ਹੀ ਜਾਊਗਾ। ਜੇ ਤੁਸੀਂ ਹਨਾ ਕਹਿ ਰਹੇ ਹੋ ਇਦੂ ਘੱਟ, ਇਦੂ ਘੱਟ ਤਾਂ ਜੀ ਮਸਲੀਨ ਲਾਈਨਿੰਗ 'ਚ ਹੀ ਮਿਲੂਗਾ। ਉਹ ਟੈਬੀ ਲਾਈਨਿੰਗ ਕਹਿ ਕੇ ਤੁਸੀਂ ਖਰੀਦਿਆ ਹੋਣਾ, ਚਲੋ ਹਨਾ ਘੱਟ 'ਚ ਖਰੀਦਿਆ ਹੋਊ, ਪਰ ਪਿਓਰ ਟੈਬੀ ਲਾਈਨਿੰਗ ਇਸ ਤੋਂ ਘੱਟ ਨਹੀਂ ਮਿਲਦਾ ਜੀ। ਓਕੇ ਜੀ, ਇਹ ਸੀ ਆਪਣੇ ਸਾਰੇ ਪ੍ਰਿੰਟ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਪ੍ਰਿੰਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ 9915075978 ਤੇ, ਤੇ ਜਲਦੀ ਮੈਸੇਜ ਕਰਿਓ ਜੀ। ਬਾਕੀ ਤੁਹਾਨੂੰ ਪਲੇਨ ਸਟੱਫ ਦੇ ਥੋੜਾ ਜਿਹਾ ਰਿਵਿਊ ਦੇ ਦਿੰਨੇ ਆ। ਥੋੜਾ ਜਿਹਾ ਪਲੇਨ ਸਟੱਫ ਲੈ ਕੇ ਆਏ ਸੀ ਆਪਾਂ। ਇਹਦੇ ਜਿਹੜੇ ਇਹ 'ਚ ਕਲਰ ਨੇ, ਉਹ ਕਲਰ ਤੁਹਾਨੂੰ ਸਾਰੇ, ਬਹੁਤ ਸਾਰੇ ਕਲਰ ਮਿਲ ਜਾਣਗੇ ਇਹਨਾਂ ਦੇ ਵਿੱਚ। ਥੋੜਾ ਦਿਖਾਇਓ ਨੇੜੇ ਤੋਂ। ਜਿਵੇਂ ਚੈੱਕ 'ਚ ਬਣਿਆ ਆ ਗਿਆ ਜੀ ਪਲੇਨ ਸਟੱਫ, ਜਿਵੇਂ ਵਰਕ ਕਰਾਉਣ ਲਈ ਹਨਾ, ਮਤਲਬ ਕਾਟਨ ਕਹਿ ਦਿੰਦੇ ਨੇ ਵੀ ਸਾਨੂੰ ਕਾਟਨ ਸਟੱਫ ਹੀ ਚਾਹੀਦਾ, ਵਿਦਆਊਟ ਲਾਈਨਿੰਗ ਸਟਿਚ ਹੋਣ ਜਿਹੜੇ, ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜੀ। ਬਹੁਤ ਹੀ ਪਿਆਰੀ ਜੀ ਕਾਟਨ ਹੈ। ਇਹ ਦੇਖੋ ਤੁਸੀਂ, ਸੌਫਟ ਕਾਟਨ ਰਹੂਗੀ ਜੀ, ਰਾਮਟੈਕਸ ਬ੍ਰਾਂਡ ਦਾ ਇਹ ਸੂਟ। ਇਹ ਕਲਰ ਕਾਫੀ ਮਿਲ ਜਾਣਗੇ, ਸਾਰੇ ਕਲਰ ਅਸੀਂ ਵੀਡੀਓ 'ਚ ਨਹੀਂ ਦਿਖਾ ਸਕਦੇ, ਤਾਂ ਤੁਸੀਂ ਜੇ ਬਣਾਉਣੇ ਹੁੰਦੇ ਸਾਨੂੰ ਦੱਸ ਦਿਓ ਵੀ ਸਾਨੂੰ ਇਹਦੇ ਕਲਰ ਸੈਂਡ ਕਰ ਦਿਓ। ਇੱਕ ਆ ਗਿਆ ਜੀ ਇਹ ਵਾਲਾ ਕਾਟਨ ਚੈੱਕ ਹੈ ਜੀ, ਬਹੁਤ ਪਿਆਰਾ ਜੀ ਇਹ ਵੀ। ਇਹ ਨਹੀਂ ਹੈਗਾ ਵੀ ਆਕੜਿਆ ਜਿਹਾ ਕੱਪੜਾ ਹੋਊਗਾ, ਕੋਈ ਗੱਫ ਜਿਹਾ ਹੋਊਗਾ, ਬਹੁਤ ਸੋਹਣਾ ਹੈ ਜੀ, ਸੌਫਟ ਹੋ ਜਾਊਗਾ ਵਾਸ਼ ਹੋਣ ਤੋਂ ਬਾਅਦ। ਇਹ 'ਚ ਕਲਰ ਆਪਣੇ ਕੋਲੇ, ਇਹ ਹੁਣ ਆਪਾਂ ਕੱਢੇ ਸੀ ਜੀ ਕਲਰ, ਇਹ ਆਪਾਂ ਵਰਕ ਨੂੰ ਦੇਣੇ ਨੇ। ਬਾਕੀ ਕਲਰ ਤੁਸੀਂ ਸਾਨੂੰ WhatsApp ਤੇ ਮੰਗਵਾ ਸਕਦੇ ਹੋ ਮੈਸੇਜ ਕਰਕੇ। ਇਹ ਆ ਗਿਆ ਜੀ ਆਪਣਾ, ਇਹ ਦੇਖੋ ਤੁਸੀਂ, ਬਹੁਤ ਪਿਆਰਾ ਜਿਹਾ ਜਿਹੜਾ, ਬਹੁਤ ਪਿਆਰਾ ਸਟੱਫ ਹੈ ਜੀ। ਇਹ ਦੇਖੋ ਤੁਸੀਂ, ਜਮਾ ਮੱਖਣ ਮਲਾਈ ਵਰਗਾ ਕੱਪੜਾ ਹੈ, ਬਰੀਕ ਚੈੱਕ ਬਣਿਆ ਹੋਇਆ ਜੀ ਇਹਦੇ ਵਿੱਚ। ਇਹ ਦੇਖੋ ਤੁਸੀਂ, ਇਹ 'ਚ ਵੀ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ, ਤੁਸੀਂ ਸਾਨੂੰ ਮੈਸੇਜ ਕਰਿਓ। ਸਾਰੇ ਜਿਵੇਂ 8 9 800 900 1000 ਤੋਂ ਨੀਚੇ ਨੀਚੇ ਰਹਿਣਗੇ, ਕੋਈ ਇਸ ਤੋਂ ਵੱਧ ਨਹੀਂ ਹੈ। ਇਹਦਾ ਵੀ, ਇਹ ਵੀ ਵਰਕ ਵਾਸਤੇ ਜਾ ਰਹੇ ਨੇ ਜੀ। ਇਹਨਾਂ 'ਚ ਹੋਰ ਵੀ ਕਲਰ ਤੁਹਾਨੂੰ ਮਿਲ ਜਾਣਗੇ। ਇੱਕ ਇਹ ਕਲਰ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਹੈ। ਇੱਕ ਸਾਡੇ ਕੋਲ ਇਹ ਪ੍ਰਿੰਟ ਆਇਆ ਸੀਗਾ, ਇਹ ਵਾਲਾ ਦੇਖੋ ਬਰਬਰੀ ਦਾ। ਜਦੋਂ ਇਹ ਸੂਟ ਮੈਂ ਦੇਖਿਆ, ਮੈਂ ਸੋਚਿਆ ਵੀ ਇਹ ਨਾ ਹਨਾ ਸੇਮ ਜਦੋਂ ਪਲੇਨ ਸਟੱਫ ਆਇਆ ਮੇਰੇ ਕੋਲੇ ਵੀ ਮੈਂ ਤੇ ਵਰਕ ਕਰਵਾਉਂਗੀ, ਉਹ ਮੈਨੂੰ ਨਾਲ ਦੀ ਨਾਲ ਅਗਲੇ ਦਿਨ ਹੀ ਆਪਾਂ ਨੂੰ ਪਲੇਨ ਮਿਲ ਗਿਆ ਇਹ 'ਚ। ਹੁਣ ਜਿਵੇਂ ਇਹ 'ਚ ਬਰਾਊਨ ਕਲਰ 'ਚ ਲੱਗੇ ਹੋਏ ਨੇ, ਦੇਖੋ ਆ ਕਲਰ ਲੈਮਨ ਹੋ ਗਿਆ, ਲਾਈਟ ਲਾਈਟ ਪਿੰਕ ਕਲਰ ਹੋ ਗਿਆ। ਜੇ ਕਲਰ ਆਪਾਂ ਪਲੇਨ ਸਟੱਫ ਤੇ ਵਰਕ ਕਰਵਾਈਏ, ਬਹੁਤ ਸੋਹਣਾ ਬਣੂ। ਮੈਂ ਖੁਦ ਦਾ ਸੂਟ ਰੈਡੀ ਕਰਨਾ ਦੇਣਾ ਇਸ 'ਚ। ਹਾਂਜੀ, ਇਹ ਹੋ ਗਿਆ ਜੀ ਆਪਣੇ ਪਲੇਨ। ਬਾਕੀ ਇਸ ਤੋਂ ਇਲਾਵਾ ਬਹੁਤ ਤਰ੍ਹਾਂ ਦੀ ਵੈਰਾਈਟੀ ਆ ਆਪਣੇ ਕੋਲੇ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਆਪਣਾ ਸੂਟ ਸਿਲੈਕਟ ਕਰਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।